ਜੁਗਾਂ ਜੁਗਾਂ ਤਾਈਂ ਜੀਵਨ ਮਾਪੇ, ਮਾਪਿਆਂ ਨਾਲ ਬਹਾਰਾਂ ਨੇ। ਮਾਪਿਆਂ ਦੇ ਬਿਨ ਕਾਹਦਾ ਜਿਉਣਾ, ਮਾਪੇ ਠੰਡੀਆਂ ਛਾਵਾਂ ਨੇ। ਰੱਬ ਨੇ ਬਣਾਈ ਰੰਗਲੀ ਦੁਨੀਆ, ਰੱਬ ਨੇ ਬਣਾਈ ਰੰਗਲੀ ਦੁਨੀਆ, ਰੱਖੀ ਕਿਸੇ ਵਿੱਚ ਥੋੜ ਨਹੀਂ। ਰਿਸ਼ਤੇ ਜਗ ਤੇ, ਰਿਸ਼ਤੇ ਜਗ ਤੇ ਹੋਰ ਬੜੇ ਨੇ, ਮਾਂ ਬਾਪੂ ਵਰਗਾ ਹੋਰ ਨਹੀਂ। ਰਿਸ਼ਤੇ ਜਗ ਤੇ ਹੋਰ ਬੜੇ ਨੇ, ਮਾਂ ਬਾਪੂ ਵਰਗਾ ਹੋਰ ਨਹੀਂ, ਮਾਂ ਬਾਪੂ ਵਰਗਾ ਹੋਰ ਨਹੀਂ। ਮੈਡਮ ਜੀ, ਮੈਂ ਗਾਣਾ ਮਾਂ ਬਾਪੂ ਦਾ ਰਿਕਾਰਡ ਕੀਤਾ ਤੇ ਅੱਠ ਤਰੀਕ ਦਾ YouTube ਤੇ ਪਾਇਆ ਹੋਇਆ ਤੇ ਇਹ ਮੈਂ ਛੋਟੇ ਛੋਟੇ ਪੋਸਟਰ ਬਣਾ ਕੇ ਲਾ ਰਿਹਾ ਦੀਵਾਰਾਂ ਤੇ, ਤੇ ਮੇਰੀ ਪਹਿਚਾਣ ਬਣੇ ਵੀ ਮੈਂ ਕਲਾਕਾਰ ਹਾਂ ਛੋਟਾ ਮੋਟਾ ਜਿਹਾ, ਕੋਈ ਮੈਨੂੰ ਸੁਣੇ ਕੋਈ।
ਜੀ।
ਸੱਜੀਆਂ ਖੱਬੀਆਂ ਬਾਵਾਂ ਨੇ, ਸੱਜੀਆਂ ਖੱਬੀਆਂ ਬਾਵਾਂ ਨੇ।
ਤੁਹਾਡੇ ਘਰ ਪਰਿਵਾਰ ਦੇ ਵਿੱਚ ਕੌਣ ਕੌਣ?
ਮੇਰੇ ਦੋ ਬੇਟੇ ਆ, ਇੱਕ ਬੇਟੀ ਆ, ਦੋਨੇ ਹੀ ਆ ਜੀ ਆਪੇ ਆ। ਪੰਜ ਪਰਿਵਾਰ ਆ ਜੀ ਇਸ ਵੇਲੇ।
ਤੇ ਮਾਂ ਬਾਪੂ?
ਇਸ ਵੇਲੇ ਮਾਂ ਵੀ ਨਹੀਂ ਆ ਤੇ ਬਾਪੂ ਵੀ ਨਹੀਂ ਆ ਜੀ। ਮਾਲਕ ਦਾ ਭਾਣਾ ਆ ਬਸ, ਚਲੋ ਚਲੀ ਦਾ ਮੇਲਾ, ਸਦਾ ਇੱਥੇ ਕਿਸੇ ਨੇ ਨਹੀਂ ਬੈਠ ਰਹਿਣਾ।
ਹੂੰ।
ਆਪਣੇ ਤਾਂ ਆਪਣੇ ਹੁੰਦੇ, ਆਪਣਿਆਂ ਵਰਗਾ ਹੋਰ ਨਹੀਂ, ਰਿਸ਼ਤੇ ਜਗ ਤੇ। ਗਾਉਣ ਦਾ ਸ਼ੌਂਕ ਸਮਝ ਲਓ ਵੀ ਜਦੋਂ ਦੀ ਹੋਸ਼ ਸੰਭਾਲੀ ਹੈ, ਜਦੋਂ ਦਾ ਥੋੜ੍ਹੀ ਜਿਹੀ ਸਮਝ ਆ ਗਈ ਹੈ, ਗਾਣਾ ਸੁਣਨ ਦਾ ਪਤਾ ਲੱਗ ਗਿਆ, ਉਦੋਂ ਦਾ ਆਪਾਂ ਨੂੰ ਵੀ ਸ਼ੌਂਕ ਪੈ ਗਿਆ। ਹੋਰ ਨਹੀਂ, ਮਾਂ ਬਾਪੂ ਵਰਗਾ ਹੋਰ ਨਹੀਂ ਹੋ। ਬੱਚਿਆਂ ਦੀਆਂ ਨਿੱਕਰਾਂ ਲੋ ਜੀ, ਬੱਚਿਆਂ ਦੇ ਸੂਟ ਲੋ, ਬੱਚਿਆਂ ਦੀਆਂ ਨਿੱਕਰਾਂ।
ਭਾਜੀ, ਸਾਈਕਲ ਤੇ ਇੰਨਾ ਜ਼ਿਆਦਾ ਸਮਾਨ ਰੱਖਿਆ ਹੋਇਆ ਹੈ, ਕਿੰਨਾ ਕੁ ਔਖਾ ਹੁੰਦਾ ਸਾਈਕਲ ਚਲਾਣੀ? ਕਿਉਂਕਿ ਗਲੀਆਂ ਗਲੀਆਂ ਦੇ ਵਿੱਚ ਘੁੰਮਣਾ ਕੋਈ ਸੌਖੀ ਗੱਲ ਤਾਂ ਹੈ ਨਹੀਂ।
ਕੰਮ ਤੇ ਕੋਈ ਵੀ ਸੌਖਾ ਨਹੀਂ ਜੀ, ਕੰਮ ਤੇ ਔਖਾ ਹੀ ਹੁੰਦਾ ਤੇ ਆਪਣੇ ਪੇਟ ਦੀ ਖਾਤਰ ਫਿਰ ਘੁੰਮਣਾ ਵੀ ਪੈਂਦਾ ਜੀ, ਦੂਰ ਦੂਰ ਵੀ ਜਾਣਾ ਪੈਂਦਾ।
ਜੀ। ਬਿਲਕੁਲ।
ਮੈਂ ਸਾਈਕਲ ਤੇ ਗਿਆ ਸੀ ਫਾਈਨ ਟਾਊਨ ਕੰਪਨੀ, ਉਹਨਾਂ ਮੈਨੂੰ ਪਹਿਲੇ ਕਹਿ ਤਾ ਵੀ ਭਾਈ ਇਹ ਪੈਸੇ ਦਾ ਕੰਮ ਹੈ, ਇੰਨੇ ਪੈਸੇ ਦਾ ਤੇਥੋਂ ਹਿਸਾਬ ਹੈਗਾ, ਡੇਢ ਦੋ ਲੱਖ ਲੱਗੇਗਾ। ਮੈਂ ਕਿਹਾ ਜੀ ਇੰਨਾ ਤਾਂ ਹੈ ਨਹੀਂ। ਫਿਰ ਉਹ ਟਾਈਮ ਨਿਕਲ ਗਿਆ ਜੀ। ਵੇ ਬੁੱਲਿਆ ਕਾਫਰ ਕਾਫਰੇ ਆਖਦੇ, ਤੈਨੂੰ ਕਾਫਰ ਕਾਫਰੇ ਆਖਦੇ, ਤੈਨੂੰ ਕਾਫਰ ਕਾਫਰ ਆਖਦੇ, ਤੂੰ ਮੌਲਾ ਦੇ ਰੰਗ ਵਿੱਚ ਰਹਿ। ਆਹੋ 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 ਕਹਿ ਵੇ ਬੁੱਲਿਆ, ਆਹੋ ਆਹੋ ਕਹਿ, ਆਹੋ ਆਹੋ ਕਹਿ ਵੇ ਬੁੱਲਿਆ, ਆਹੋ ਆਹੋ ਕਹਿ ਵੇ, ਤੈਨੂੰ ਕਾਫਰ ਕਾਫਰ ਆਖਦੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਨੇਹਾ ਮਲਿਕ। ਅੱਜ ਅਸੀਂ ਇੱਕ ਪਾਰਕ ਦੇ ਵਿੱਚ ਮੌਜੂਦ ਨੇ, ਆਪਾਂ ਜਾ ਰਹੇ ਸੀਗੇ, ਅਸੀਂ ਦੇਖਦੇ ਆ ਇੱਕ ਸ਼ਖਸ ਜਿਹੜਾ ਹੈ ਸਾਈਕਲ ਤੇ ਕੱਪੜੇ ਵੀ ਵੇਚ ਰਿਹਾ ਤੇ ਨਾਲ ਦੀ ਨਾਲ ਜਿਹੜੇ ਉਹਦੇ ਵੱਲੋਂ ਪੋਸਟਰ ਵੀ ਲਾਏ ਜਾ ਰਹੇ ਨੇ। ਪੋਸਟਰ ਕਿਸ ਚੀਜ਼ ਦੇ ਆ ਤੇ ਕਿਉਂ ਲਾਏ ਜਾ ਰਹੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਕੇ ਪੁੱਛ ਤੁਹਾਨੂੰ ਦੱਸ ਦਿੰਨੇ ਆ ਤੇ ਤੁਹਾਡੀ ਵੀ ਦ- ਦਿਖਾ ਦਿੰਨੇ ਆ ਕਿ ਕੀ ਕਾਰਨ ਕੀ ਹੈ, ਸਟੋਰੀ ਕੀ ਹੈ ਕਿ ਉਹ ਪੋਸਟਰ ਲਾ ਰਹੇ ਆ। ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਤੇ ਪੁੱਛ ਲੈਂਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਸਭ ਤੋਂ ਪਹਿਲਾਂ ਭਾਜੀ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਰਾਜ ਡਲੋਤਰਾ ਜੀ।
ਰਾਜ ਲੋਤਰਾ।
ਹਾਂਜੀ।
ਭਾਜੀ, ਤੁਹਾਡੇ ਵੱਲੋਂ ਇਹ ਪੋਸਟਰ ਲਾਏ ਜਾ ਰਹੇ ਆ, ਕਾਰਨ ਕੀ ਹੈ?
ਇਹ ਮੈਡਮ ਜੀ, ਮੈਂ ਗਾਣਾ ਮਾਂ ਬਾਪੂ ਦਾ ਰਿਕਾਰਡ ਕੀਤਾ ਅਤੇ ਅੱਠ ਤਰੀਕ ਦਾ YouTube 'ਤੇ ਪਾਇਆ ਹੋਇਆ, ਅਤੇ ਇਹ ਮੈਂ ਛੋਟੇ ਛੋਟੇ ਪੋਸਟਰ ਬਣਾ ਕੇ ਲਾ ਰਿਹਾ ਦੀਵਾਰਾਂ 'ਤੇ, ਵੀ ਮੇਰੀ ਕੋਈ ਪਹਿਚਾਣ ਬਣੇ, ਕੋਈ ਮੇਰੇ ਚਿਹਰੇ ਨੂੰ ਕੋਈ ਸਮਝੇ ਅਤੇ ਮੇਰੀ ਪਹਿਚਾਣ ਬਣੇ ਵੀ ਮੈਂ ਕਲਾਕਾਰ ਹਾਂ ਛੋਟਾ ਮੋਟਾ ਜਿਹਾ, ਕੋਈ ਮੈਨੂੰ ਸੁਣੇ ਕੋਈ, ਇਸ ਕਰਕੇ ਲਗਾ ਰਿਹਾ।
ਜੀ। ਅੱਛਾ, ਤੁਸੀਂ ਕਲਾਕਾਰ ਹੋ, ਤੁਸੀਂ ਗੀਤ ਗਾਉਂਦੇ ਹੋ।
ਹਾਂਜੀ।
ਤੇ ਆ ਤੁਸੀਂ ਦੇਖ ਸਕਦੇ ਹੋ, ਇੱਕ ਵਾਰੀ ਭਾਜੀ ਆ ਪੋਸਟਰ ਜਿਹੜਾ ਦਿਖਾ ਦੋਗੇ? ਆ ਲਿਖਿਆ ਹੋਇਆ ਇਹਨਾਂ ਦਾ ਨਵਾਂ Song ਆਇਆ, ਕਹਿੰਦੇ ਵੀ ਆਪਣੀ ਮੈਂ ਪਹਿਚਾਣ ਬਣਾਉਣ ਲਈ ਇਹ ਜਿਹੜਾ ਆ ਪੋਸਟਰ ਲਾ ਰਿਹਾ, ਮਾਂ ਬਾਪੂ ਵਰਗਾ ਹੋਰ ਕੋਈ ਨਹੀਂ।
ਬਾਪੂ ਵਰਗਾ ਹੋਰ
ਤੇ ਇਹ ਜਿਹੜੇ ਆ ਆਪਣੇ ਆਪ ਨੂੰ ਪਹਿਚਾਣ ਦੇ ਰਹੇ ਨੇ ਤਾਂ ਕਿ ਲੋਕ ਇਹਨਾਂ ਨੂੰ ਜਾਣ ਸਕਣ। ਅਸੀਂ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਕਾਰਨ ਕੀ ਹੈ ਕਿ ਆਪ ਇਹਨਾਂ ਨੂੰ ਪੋਸਟਰ ਲਾਉਣੇ ਪੈ ਰਹੇ ਆ ਤੇ ਪਹਿਚਾਣ ਕਿੱਦਾਂ ਦੀ ਪਹਿਚਾਣ ਚਾਹੀਦੀ ਹੈ ਇਹਨਾਂ ਨੂੰ। ਭਾਜੀ, ਸਾਈਕਲ ਤੇ ਇੰਨਾ ਜ਼ਿਆਦਾ ਸਮਾਨ ਰੱਖਿਆ ਹੋਇਆ ਹੈ, ਕਿੰਨਾ ਕੁ ਔਖਾ ਹੁੰਦਾ ਸਾਈਕਲ ਚਲਾਉਣੀ, ਕਿਉਂਕਿ ਗਲੀਆਂ ਗਲੀਆਂ ਦੇ ਵਿੱਚ ਘੁੰਮਣਾ ਕੋਈ ਸੌਖੀ ਗੱਲ ਤਾਂ ਹੈ ਨਹੀਂ।
ਕੰਮ ਤੇ ਕੋਈ ਵੀ ਸੌਖਾ ਨਹੀਂ ਜੀ, ਕੰਮ ਤੇ ਔਖਾ ਹੀ ਹੁੰਦਾ, ਅਤੇ ਆਪਣੇ ਪੇਟ ਦੀ ਖਾਤਰ ਫਿਰ ਘੁੰਮਣਾ ਵੀ ਪੈਂਦਾ ਜੀ, ਦੂਰ ਦੂਰ ਵੀ ਜਾਣਾ ਪੈਂਦਾ।
ਜੀ। ਬਿਲਕੁਲ।
ਅਤੇ ਕੰਮ ਹੁਣ ਜਿਹੜੀ ਵਰਾਇਟੀ ਕੋਈ ਗਾਹਕ ਮੰਗਦਾ ਉਹ ਵੀ ਰੱਖਣੀ ਪੈਂਦੀ ਆ। ਹਾਂਜੀ।
ਇੰਨਾ ਕੁਛ ਇੱਥੇ ਟੰਗਿਆ ਹੋਇਆ ਹੈ, ਇਹ ਝੋਲਿਆਂ ਦੇ ਵਿੱਚ ਕੀ ਕੀ ਹੈ?
ਝੋਲਿਆਂ ਵਿੱਚ ਬਸ ਇਹ ਰੱਖਿਆ ਵੀ ਇੱਕ ਇਹਨੇ ਮੰਗ ਲਈ, ਬੱਚੇ ਛੋਟੇ ਦੀ ਨਿੱਕਰ ਮੰਗ ਲਈ, ਉਹ ਇੱਧਰੋਂ ਕੱਢ ਦਿੱਤੀ ਜੀ। ਕੋਈ ਵੱਡਾ ਪੀਸ ਹੁੰਦਾ ਉਹ ਇਸ ਇਸ ਹਿਸਾਬ ਨਾਲ ਰੱਖਿਆ ਹੁੰਦਾ ਲਗਾ ਕੇ ਵੀ ਸਾਨੂੰ ਪਤਾ ਵੀ ਇਹਦੇ ਵਿੱਚ ਝੋਲੇ 'ਚ ਕੀ ਆ, ਇਹਦੇ ਵਿੱਚ ਛੋਟਾ ਆ, ਇਹਦੇ 'ਚ ਵਿੱਚ ਵੱਡਾ ਆ।
ਹੂੰ।
ਹਾਂਜੀ, ਅਤੇ ਇਸ ਤਰ੍ਹਾਂ ਕਰਕੇ ਰੱਖਿਆ ਹੁੰਦਾ ਅਲੱਗ ਅਲੱਗ ਜੀ। ਆਹ ਮੇਰਾ ਤੂੰਬਾ ਹੈ ਸਰ ਜੀ।
ਅੱਛਾ, ਤੁੰਬਾ ਵੀ ਨਾਲ ਰੱਖਦੇ ਹੋ?
ਆਹ ਮੈਨੂੰ ਗਾਉਣ ਦਾ ਸ਼ੌਂਕ ਆ ਜੀ, ਮੈਂ ਦੇਖੋ ਆਪਣੇ ਆਹ ਪੋਸਟਰ ਵੀ ਲਗਾ ਰਿਹਾ।
ਤੇ ਜਿਹੜੇ ਤੁੰਬਾ ਹੈ ਹਰ ਰੋਜ਼ ਆਪਣੇ ਨਾਲ ਰੱਖਦੇ ਹੋ?
ਤੂੰਬਾ ਮੈਂ ਨਾਲ ਰੱਖਦਾ ਜੀ ਇਸ ਤਰ੍ਹਾਂ ਵੀ ਜਦੋਂ ਫੇਰੀ ਲਾਉਂਦੇ ਹਾਂ, ਗਲੀਆਂ 'ਚ ਘੁੰਮਦੇ ਹਾਂ, ਜਦੋਂ ਕਿਤੇ ਦੁਪਹਿਰ ਹੁੰਦੀ ਆ ਅਤੇ ਸੋਚੀਦਾ ਵੀ ਕਿਤੇ ਠੰਡੀ ਛਾਂ 'ਤੇ ਬੈਠ ਕੇ ਦਸ ਮਿੰਟ ਆਪਣਾ ਰਿਆਜ਼ ਕਰ ਲਾਂਗੇ, ਆਪਣੀ ਰਿਹਰਸਲ ਕਰ ਲਾਂਗੇ, ਅਤੇ ਇੱਦਾਂ ਨਾਲ ਰਿਹਰਸਲ ਵੀ ਹੁੰਦੀ ਰਹਿੰਦੀ ਹੈ ਜੀ।
ਜੀ। ਕਿਆ ਬਾਤ ਹੈ, ਤੁੰਬੇ ਦੀ ਗੱਲ ਹੋ ਰਹੀ ਹੈ, ਹੁਣ ਅਸੀਂ ਜ਼ਰੂਰ ਸੁਣਨਾ ਚਾਹਾਂਗੇ। ਪਹਿਲਾਂ ਅਸੀਂ ਨਾ ਕਿਤੇ ਬਹਿ ਜਾਂਦੇ ਹਾਂ ਕਿਉਂਕਿ ਇਹ ਸੁਣਨ ਦੇ ਵਿੱਚ ਸਾਨੂੰ ਆਪ ਨੂੰ ਹੀ ਇੱਕ ਸਕੂਨ ਮਿਲੇ।
ਜੁਗਾਂ ਜੁਗਾਂ ਤਾਈਂ ਜੀਵਨ ਮਾਪੇ, ਮਾਪਿਆਂ ਨਾਲ ਬਹਾਰਾਂ ਨੇ। ਮਾਪਿਆਂ ਦੇ ਬਿਨ ਕਾਹਦਾ ਜਿਉਣਾ, ਮਾਪੇ ਠੰਡੀਆਂ ਛਾਵਾਂ ਨੇ। ਰੱਬ ਨੇ ਬਣਾਈ ਰੰਗਲੀ ਦੁਨੀਆ, ਰੱਬ ਨੇ ਬਣਾਈ ਰੰਗਲੀ ਦੁਨੀਆ, ਰੱਖੀ ਕਿਸੇ ਵਿੱਚ ਥੋੜ ਨਹੀਂ। ਰਿਸ਼ਤੇ ਜੱਗ ਤੇ, ਰਿਸ਼ਤੇ ਜੱਗ ਤੇ ਹੋਰ ਬੜੇ ਨੇ, ਮਾਂ ਬਾਪੂ ਵਰਗਾ ਹੋਰ ਨਹੀਂ। ਰਿਸ਼ਤੇ ਜੱਗ ਤੇ ਹੋਰ ਬੜੇ ਨੇ, ਮਾਂ ਬਾਪੂ ਵਰਗਾ ਹੋਰ ਨਹੀਂ, ਮਾਂ ਬਾਪੂ ਵਰਗਾ ਹੋਰ ਨਹੀਂ ਹੋ। ਚਾਚੇ ਤਾਏ ਬਾਪੂ ਮੇਰੇ ਦੀਆਂ ਸੱਜੀਆਂ ਖੱਬੀਆਂ ਬਾਵਾਂ ਨੇ, ਸੱਜੀਆਂ ਖੱਬੀਆਂ ਬਾਵਾਂ ਨੇ। ਚਾਚੀਆਂ ਤਾਈਆਂ ਮਾਵਾਂ ਵਰਗੀਆਂ ਹੁੰਦੀਆਂ ਠੰਡੀਆਂ ਛਾਵਾਂ ਨੇ, ਹੁੰਦੀਆਂ ਠੰਡੀਆਂ ਛਾਵਾਂ ਨੇ। ਆਪਣੇ ਤਾਂ ਆਪਣੇ ਹੁੰਦੇ, ਆਪਣੇ ਤਾਂ ਆਪਣੇ ਹੁੰਦੇ, ਆਪਣਿਆਂ ਵਰਗਾ ਹੋਰ ਨਹੀਂ। ਰਿਸ਼ਤੇ ਜੱਗ ਤੇ, ਰਿਸ਼ਤੇ ਜੱਗ ਤੇ ਹੋਰ ਬੜੇ ਨੇ, ਮਾਂ ਬਾਪੂ ਵਰਗਾ ਹੋਰ ਨਹੀਂ, ਮਾਂ ਬਾਪੂ ਵਰਗਾ ਹੋਰ ਨਹੀਂ, ਮਾਂ ਬਾਪੂ ਵਰਗਾ ਹੋਰ ਨਹੀਂ ਹੋ।
ਕਿਆ ਬਾਤ ਹੈ! ਇਹ ਗੱਲ ਤਾਂ ਕਿਤੇ ਨਾ ਕਿਤੇ ਤੁਸੀਂ ਸੱਚੀ ਕਹੀ ਹੈ ਕਿ ਮਾਪੇ ਵਰਗਾ ਕੋਈ ਹੋਰ ਨਹੀਂ ਹੈ। ਪਰ ਇਹ ਗਾਣਾ ਤੁਸੀਂ ਆਪ ਲਿਖਿਆ ਆ?
ਹਾਂਜੀ।
ਆਪ ਲਿਖ ਕੇ ਆਪ ਹੀ ਗਾਉਂਦੇ ਹੋ?
ਹਾਂਜੀ, ਆਪ ਹੀ ਲਿਖਦਾ ਜੀ, ਆਪ ਹੀ ਗਾਉਂਦਾ।
ਅੱਛਾ, ਕਦੋਂ ਤੋਂ ਗਾਣ ਦਾ ਸ਼ੌਂਕ ਪਿਆ ਤੁਹਾਨੂੰ?
ਗਾਉਣ ਦਾ ਸ਼ੌਂਕ ਸਮਝ ਲਓ ਵੀ ਜਦੋਂ ਦੀ ਹੋਸ਼ ਸੰਭਾਲੀ ਹੈ, ਜਦੋਂ ਦਾ ਥੋੜ੍ਹੀ ਜਿਹੀ ਸਮਝ ਆ ਗਈ ਹੈ, ਗਾਣਾ ਸੁਣਨ ਦਾ ਪਤਾ ਲੱਗ ਗਿਆ, ਉਦੋਂ ਦਾ ਆਪਾਂ ਨੂੰ ਵੀ ਸ਼ੌਂਕ ਪੈ ਗਿਆ ਜੀ। ਹਾਂਜੀ।
ਤੇ ਕਿਤੇ ਅੱਗੇ ਜਾਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਮੈਂ ਆਪਣੀ ਜਿਹੜੀ ਆਵਾਜ਼ ਆ ਉਹਨੂੰ ਅੱਗੇ ਵਧਾਵਾਂ?
ਕੋਸ਼ਿਸ਼ ਤੇ ਬਹੁਤ ਕੀਤੀ ਆ। ਮੈਂ ਦੋ ਤਿੰਨ ਭੇਟਾਂ ਗਾਣੇ ਰਿਕਾਰਡਿੰਗ ਕੀਤੇ ਹੋਏ ਆ ਜੀ, ਯੂਟਿਊਬ 'ਤੇ ਵੀ ਪਾਏ ਆ।
ਅੱਛਾ।
ਆਹ ਚੌਥਾ ਗਾਣਾ ਮੇਰਾ ਫੇਰ ਇੱਕ ਮੈਂ ਰਿਕਾਰਡ ਕੀਤਾ, ਇਹ ਅੱਠ ਤਰੀਕ ਦਾ ਮੈਂ ਪਾਇਆ, ਅੱਜ ਅੱਠ ਤਰੀਕ ਹੋ ਗਈ ਹੈ ਜੀ। ਮੈਨੂੰ ਆਹ ਗਲੀਆਂ 'ਚ ਘੁੰਮਦੇ ਨੂੰ ਆਪਣੇ ਪੋਸਟਰ ਲਾ ਰਿਹਾ।
ਅੱਛਾ।
ਅੱਜ ਮਹੀਨਾ ਹੋ ਗਿਆ ਮੈਂ ਆਪਣਾ ਗਾਣਾ ਯੂਟਿਊਬ 'ਤੇ ਪਾਇਆ ਇੱਕ, ਮਾਂ ਬਾਪੂ ਵਰਗਾ ਹੋਰ ਨਹੀਂ, ਜਿਹੜਾ ਤੁਸੀਂ ਹੁਣ ਸੁਣਿਆ।
ਜੀ ਬਿਲਕੁਲ।
ਰਿਸ਼ਤੇ ਜੱਗ 'ਤੇ ਹੋਰ ਬੜੇ ਨੇ, ਮਾਂ ਬਾਪੂ ਵਰਗਾ ਹੋਰ ਨਹੀਂ।
ਬਿਲਕੁਲ।
ਹਾਂਜੀ।
ਕਿਤੇ ਨਾ ਕਿਤੇ ਹਰ ਕਿਸੇ ਨੂੰ ਇੱਕ ਮਾਪੇ ਦਾ ਦੁੱਖ ਹੁੰਦਾ। ਖੁ- ਤੁਹਾਡੇ ਘਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਸਾਡੇ ਪਰਿਵਾਰ 'ਚ ਇਸ ਵੇਲੇ ਤੇ ਮੇਰੇ ਦੋ ਬੇਟੇ ਆ, ਇੱਕ ਬੇਟੀ ਆ, ਦੋਨੇ ਹੀ ਆ ਜੀ ਆਪੇ ਆ, ਪੰਜ ਪਰਿਵਾਰ ਆ ਜੀ ਇਸ ਵੇਲੇ।
ਤੇ ਮਾਂ ਬਾਪੂ?
ਇਸ ਵੇਲੇ ਮਾਂ ਵੀ ਨਹੀਂ ਆ ਤੇ ਬਾਪੂ ਵੀ ਨਹੀਂ ਆ ਜੀ।
ਕਿਤੇ ਨਾ ਕਿਤੇ ਇਹ ਜਿਹੜਾ ਗਾਣਾ ਆ ਉਹਨਾਂ ਲਈ ਤਾਂ ਨਹੀਂ ਤੁਸੀਂ ਲਿਖਿਆ?
ਹਾਂਜੀ, ਉਹਨਾਂ ਨੂੰ ਯਾਦ ਤੇ ਆਉਂਦੀ ਆ ਮਾਂ ਬਾਪੂ ਜਿਹੜੇ ਮਾਂ ਮਾਂ ਹੁੰਦੀ ਆ, ਬਾਪੂ ਬਾਪੂ ਹੀ ਹੁੰਦਾ ਜੀ। ਯਾਦ ਤੇ ਆਉਂਦੀ ਆ ਜੀ, ਪਰ ਅੱਛਾ ਇਹ ਮਾਲਕ ਦਾ ਭਾਣਾ ਆ ਬਸ, ਚਲੋ ਚਲੀ ਦਾ ਮੇਲਾ, ਸਦਾ ਇੱਥੇ ਕਿਸੇ ਨੇ ਨਹੀਂ ਬੈਠ ਰਹਿਣਾ, ਤਾਂ ਮਾਪੇ ਯਾਦ ਆਉਂਦੇ ਹੀ ਆ ਜੀ।
ਹੂੰ। ਜੀ।
ਹਾਂਜੀ,
ਤੇ ਕਿਤੇ ਨਾ ਕਿਤੇ ਐ ਨਹੀਂ ਹੁੰਦਾ ਵੀ ਤੁਸੀਂ ਨਾ ਸਾਰਾ ਦਿਨ ਦਿਹਾੜੀ ਲਾਉਂਦੇ ਹੋ, ਕੱਪੜੇ ਵੇਚਦੇ ਹੋ ਤੇ ਘਰ ਦੇ ਹਾਲਾਤ ਵੀ ਇੰਨੇ ਤੁਹਾਡੇ ਵਧੀਆ ਨਹੀਂ ਹੈਗੇ, ਹੈ ਨਾ, ਤੇ ਗੁਜ਼ਾਰਾ ਹੋ ਜਾਂਦਾ ਆ?
ਗੁਜ਼ਾਰਾ ਕਰਨਾ ਹੀ ਪੈਂਦਾ ਜੀ, ਜਿੰਨਾ ਵੀ ਹੁੰਦਾ, ਜਿੰਨੇ 'ਚ ਵੀ ਜਿੰਨਾ ਲਿਆਈਦਾ ਉਹਦੇ 'ਚ ਗੁਜ਼ਾਰਾ ਕਰੀਦਾ ਜੀ ਬਸ। ਬਾਕੀ ਜਿਹੜੇ ਇੰਨੇ ਵੱਡੇ ਸ਼ੌਂਕ ਨੇ ਉਹ ਤੇ ਫਿਰ ਬਹੁਤ ਹੀ ਮੋਟੇ ਹੀ ਪੈਸੇ ਚਾਹੀਦੇ ਆ ਤੇ ਤਾਂ ਹੁੰਦੇ ਆ, ਤੇ ਬਾਕੀ ਜਿੰਨਾ ਕੰਮ ਕਰਦੇ ਆ ਆਪਣੇ ਘਰ ਦਾ ਗੁਜ਼ਾਰਾ ਤਾਂ ਚੱਲੀ ਜਾਂਦਾ ਜੀ।
ਹੂੰ। ਹੂੰ। ਜਿਵੇਂ ਤੁਸੀਂ ਗਾਣਾ ਗਾਉਂਦੇ ਹੋ, ਸਾਈਕਲ 'ਤੇ ਫੇਰੀ ਵੀ ਕਰਦੇ ਹੋ, ਗਲੀਆਂ ਗਲੀਆਂ ਦੇ ਵਿੱਚ ਘੁੰਮਦੇ ਹੋ, ਨਾਲ ਇਹਨੂੰ ਤੁੰਬੇ ਨੂੰ ਵੀ ਨਾਲ ਰੱਖਦੇ ਹੋ, ਲੋਕਾਂ ਤੁਹਾਨੂੰ ਆਪਣੇ YouTube 'ਤੇ ਵੀ ਤੁਸੀਂ ਇੰਨੇ ਜ਼ਿਆਦਾ ਸੌਂਗਸ ਪਾਏ ਹੋਏ ਨੇ, ਤੇ ਤੁਹਾਨੂੰ ਲੋਕਾਂ ਵੱਲੋਂ ਕਦੇ ਨਹੀਂ ਕੋਈ ਰਿਸਪੋਂਸ ਮਿਲਿਆ ਜਾਂ ਫਿਰ ਕਿਸੇ ਨੇ ਅੱਗੇ ਆ ਕੇ ਤੁਹਾਡਾ ਕਦੇ ਹੱਥ ਫੜਿਆ ਹੋਵੇ ਜਾਂ ਕਿਸੇ ਨਾ ਕਿਸੇ ਨੇ ਤੁਹਾਨੂੰ ਕਿਹਾ ਹੋਵੇ ਵੀ ਹਾਂ ਅੱਜ ਤੂੰ ਆਪਣੇ ਗਾਣੇ ਨੂੰ ਇੱਥੇ ਲੈ ਕੇ ਆ, ਕਿਉਂਕਿ ਤੁਸੀਂ ਲਿਖਦੇ ਵੀ ਹੋ ਨਾਲ ਦੇ ਨਾਲ?
ਹਾਂਜੀ ਹਾਂਜੀ ਹਾਂਜੀ, ਜਿਹੜੀਆਂ ਮੈਂ ਪਹਿਲੀਆਂ ਭੇਟਾਂ ਵੀ ਆਪ ਹੀ ਲਿਖੀਆਂ, ਆਪ ਹੀ ਲਿਖ ਕੇ ਤੇ ਰਿਕਾਰਡ ਕਰਕੇ YouTube 'ਤੇ ਪਾਈਆਂ।
ਹੂੰ।
ਉਸ ਤੋਂ ਬਾਅਦ ਮੈਂ ਇੱਕ ਬਾਬਾ ਬੁੱਲ੍ਹੇ ਸ਼ਾਹ ਵੀ ਲਿਖਿਆ ਸੂਫੀ ਗੀਤ, ਉਹ ਵੀ ਆਪ ਦਾ ਹੀ ਮੈਂ ਲਿਖਿਆ ਹੋਇਆ ਤੇ ਰਿਕਾਰਡ ਕਰਕੇ YouTube 'ਤੇ ਪਾਇਆ। ਤੇ ਮੈਨੂੰ ਅੱਜ ਤੱਕ ਕਿਸੇ ਨੇ ਨਹੀਂ ਕਿਹਾ ਵੀ ਭਾਈ ਤੇਰਾ ਗਾਣਾ ਵੀ ਮਤਲਬ ਵੀ ਕਿਤੇ ਸਾਨੂੰ ਛੋਟਾ ਮੋਟਾ ਪ੍ਰੋਗਰਾਮ ਮਿਲਿਆ ਹੋਇਆ, ਅਜੇ ਤੱਕ ਨਹੀਂ ਮਿਲਿਆ ਕੋਈ ਜੀ।
ਬਾਬਾ ਬਾਬਾ ਬੁੱਲੇ ਸ਼ਾਹ ਦੀ ਗੱਲ ਹੋ ਰਹੀ ਹੈ, ਦੋ ਲਾਈਨਾਂ ਜੇ ਉਹਨਾਂ ਦੀ ਹੋ ਜਾਏ।
ਬਾਬਾ ਬੁੱਲ੍ਹੇ ਸ਼ਾਹ ਜੀ ਦੀਆਂ ਲਾਈਨਾਂ ਦੋ ਸੁਣਾ ਦਿੰਦੇ ਹਾਂ ਜੀ।
ਜੀ।
ਲੋ ਜੀ, ਜੋ ਮੈਂ ਲਿਖਿਆ ਮੈਂ ਉਹ ਸੁਣਾ ਰਿਹਾ ਤੁਹਾਨੂੰ।
ਬਿਲਕੁਲ।
ਬਾਬਾ ਬੁੱਲ੍ਹੇ ਸ਼ਾਹ ਜੀ ਆਪਣੇ ਪੀਰ ਦੇ ਰੰਗ ਦੇ ਵਿੱਚ ਰਹਿੰਦੇ ਨੇ,
ਜੀ।
ਉਹਨਾਂ ਨੂੰ ਯਾਦ ਕਰਦੇ ਰਹਿੰਦੇ ਤੇ ਲੋਕੀ ਵੇਖ ਕੇ ਕਹਿੰਦੇ ਵੀ ਬੁੱਲ੍ਹਾ ਸ਼ਦਾਈ ਹੋ ਗਿਆ, ਬੁੱਲ੍ਹਾ ਕਮਲਾ ਹੋ ਗਿਆ।
ਹੂੰ।
ਬਾਬਾ ਬੁੱਲ੍ਹੇ ਸ਼ਾਹ ਜੀ ਆਪਣੇ ਪੀਰ ਨੂੰ ਯਾਦ ਕਰਕੇ ਕਹਿ ਰਿਹਾ ਕਿ ਮੇਰੇ ਸਾਈਂ, ਮੈਨੂੰ ਲੋਕੀ ਕਮਲਾ ਕਮਲਾ ਕਹਿੰਦੇ ਨੇ, ਮੈਨੂੰ ਲੋਕ ਸ਼ਦਾਈ ਕਹਿੰਦੇ ਨੇ, ਵੀ ਇੰਨੇ ਵੱਡੇ ਉੱਚੇ ਘਰਾਣੇ ਦਾ ਸੱਯਦ ਅਬਦੁੱਲਾ ਸ਼ਾਹ, ਸ਼ਾਹ ਇਨਾਇਤ ਰਾਈਂ ਦਾ ਮੁਰੀਦ ਹੋ ਗਿਆ, ਬੁੱਲ੍ਹਾ ਤਾਂ ਕਾਫਰ ਹੈ। ਤੇ ਬਾਬਾ ਬੁੱਲ੍ਹੇ ਸ਼ਾਹ ਜੀ ਕਹਿ ਰਹੇ ਨੇ ਵੀ ਬੁੱਲ੍ਹਿਆ ਤੂੰ ਆਹੋ ਆਹੋ ਕਹਿ, ਜੇ ਕੋਈ ਕਹਿੰਦਾ ਕਾਫਰ ਹੈ ਤੇ ਤੂੰ ਕਹਿ ਮੈਂ ਕਾਫਰ ਹੀ ਹਾਂ, ਜੇ ਕੋਈ ਕਹਿੰਦਾ ਤੂੰ ਕਮਲਾ ਤੇ ਤੂੰ ਕਹਿ ਮੈਂ ਕਮਲਾ ਹੀ ਹਾਂ। ਤੇ ਲੋ ਬਾਬਾ ਬੁੱਲ੍ਹੇ ਸ਼ਾਹ ਜੀ ਦਾ ਉਸ ਵਕਤ ਦਾ ਲਿਖਿਆ ਕਾਫੀਆ ਆਪ ਦੀ ਨਜ਼ਰ, ਜਰਾ ਗੌਰ ਕਰਨਾ ਜੀ, ਜਰਾ ਗੌਰ ਫਰਮਾਈਏਗਾ ਵੀ ਬਾਬਾ ਬੁੱਲ੍ਹੇ ਸ਼ਾਹ ਜੀ ਕੀ ਕਹਿੰਦੇ ਨੇ।
ਜੀ।
ਵੇ ਬੁੱਲਿਆ ਕਾਫਰ ਕਾਫਰ ਆਖਦੇ, ਤੈਨੂੰ ਕਾਫਰ ਕਾਫਰ ਆਖਦੇ। ਵੇ ਬੁੱਲਿਆ ਕਾਫਰ ਕਾਫਰ ਆਖਦੇ, ਤੈਨੂੰ ਕਾਫਰ ਕਾਫਰ ਆਖਦੇ, ਤੈਨੂੰ ਕਾਫਰ ਕਾਫਰ ਆਖਦੇ, ਤੂੰ ਮੌਲਾ ਦੇ ਰੰਗ ਵਿੱਚ ਰਹਿ। ਆਹੋ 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 ਕਹਿ ਵੇ ਬੁੱਲਿਆ, ਆਹੋ ਆਹੋ ਕਹਿ, ਆਹੋ ਆਹੋ ਕਹਿ ਵੇ ਬੁੱਲਿਆ, ਆਹੋ ਆਹੋ ਕਹਿ ਵੇ, ਤੈਨੂੰ ਕਾਫਰ ਕਾਫਰ ਆਖਦੇ।
ਤੋ ਜਿਵੇਂ ਕਿ ਹਰ ਇੱਕ ਚੀਜ਼ ਨੂੰ ਤੁਸੀਂ ਬੜੇ ਹੀ ਦਿਲੋਂ ਨਿਭਾਉਂਦੇ ਹੋ ਤੇ ਗਾਣ ਦਾ ਜਿਹੜਾ ਸ਼ੌਂਕ ਆ ਉਹ ਵੀ ਦਿਲੋਂ ਹੀ ਰੱਖਿਆ ਹੋਇਆ ਤੇ ਲਿਖਦੇ ਵੀ ਬੜੇ ਦਿਲੋਂ ਹੋ, ਕਿਉਂਕਿ ਇੱਕ ਇੱਕ ਜਿਹੜੇ ਤੁਹਾਡੇ ਸ਼ਬਦ ਨੇ ਉਹ ਤੁਹਾਡੀ ਗਾਈ ਦੇ ਰਾਹੀਂ ਲੋਕਾਂ ਨੂੰ ਸੁਣਨ ਨੂੰ ਮਿਲ ਰਿਹਾ। ਤੇ ਭਾਜੀ, ਅੱਗੇ ਜੇ ਤੁਹਾਨੂੰ ਹਜੇ ਤੱਕ ਤੁਹਾਨੂੰ ਇੱਦਾਂ ਦਾ ਮੌਕਾ ਨਹੀਂ ਮਿਲ ਰਿਹਾ ਵੀ ਤੁਸੀਂ ਅੱਗੇ ਵਧੋ, ਕਿੰਨਾ ਕੁ ਅੱਗੇ ਵਧਣਾ ਚਾਹੁੰਦੇ ਹੋ, ਕਿਹਨੂੰ ਫੋਲੋ ਕਰਦੇ ਹੋ?
ਚਲੋ ਜੀ, ਉਹ ਵਕਤ ਦੇ ਹਿਸਾਬ ਨਾਲ ਹੁੰਦੇ ਆ ਵੀ ਜਿੱਦਾਂ ਦਾ ਅਸੀਂ ਗਾਉਂਦੇ ਹਾਂ, ਚਲੋ ਉੱਦਾਂ ਦਾ ਹੀ ਸਾਨੂੰ ਕੋਈ ਬੁਲਾ ਲਵੇ।
ਹੂੰ।
ਹਾਂਜੀ, ਅਤੇ ਪਹਿਲਾਂ ਛੋਟੇ ਛੋਟੇ ਕੰਮ ਮਿਲਦੇ ਆ, ਫਿਰ ਬੰਦਾ ਅਗਾਂਹ ਵੱਧਦਾ ਆ। ਸਾਨੂੰ ਛੋਟੇ ਛੋਟੇ ਨਹੀਂ ਮਿਲੇ ਅਤੇ ਅਗਾਂਹ ਵਧਣ ਦਾ ਤਾਂ ਮੌਕਾ ਹੀ ਕਿੱਥੋਂ ਮਿਲਣਾ ਸੀ।
ਸ਼ੁਰੂਆਤ ਕਿੱਦਾਂ ਕੀਤੀ ਸੀਗੀ ਗਾਇਕੀ ਕੀ?
ਸ਼ੁਰੂਆਤ ਮੈਂ ਇਹ ਛੋਟੀ ਛੋਟੀਆਂ ਪਾਰਟੀਆਂ ਜਿਹੜੀ ਜਗਰਾਤੇ ਵਾਲੀਆਂ, ਉਹਨਾਂ ਦੇ ਮੈਂ ਪਿੱਛੇ ਕੋਰਸ ਕਰਨ ਜਾਂਦਾ ਸੀ।
ਅੱਛਾ।
ਹਾਂਜੀ, ਅਤੇ ਕੋਰਸ ਕਰਦਾ ਸੀ, ਗਾਗਰ ਵੀ ਵਜਾ ਲੈਂਦਾ ਸੀ ਛੋਟੀ ਮੋਟੀ ਕਦੀ ਕਦੀ। ਅਤੇ ਕੋਰਸ ਕਰਕੇ ਫਿਰ ਮੈਨੂੰ ਵੀ ਸ਼ੌਂਕ ਪੈ ਗਿਆ ਜੀ।
ਉਸ ਟਾਈਮ ਤੁਹਾਡੀ ਉਮਰ ਕਿੰਨੀ ਸੀਗੀ?
ਉਮਰ ਦਾ ਅੰਦਾਜ਼ਾ ਸੰਨ ਛਿਹੱਤਰ ਦੀ ਗੱਲ ਹੈ ਜੀ, ਉਦੋਂ ਮੈਂ ਸ਼ੁਰੂ ਹੋਇਆ ਜੀ।
ਤੇ ਅੱਜ ਕਿੰਨੀ ਉਮਰ ਹੈ ਤੁਹਾਡੀ?
ਦੇਸੀ ਗਾਉਂਦੇ ਗਾਉਂਦੇ ਮੈਂ ਬਜ਼ੁਰਗ ਹੋ ਗਿਆ, ਵਾਲ ਪੱਕ ਗਏ ਜੀ, ਸੱਠ ਸੱਠ ਲਾਗੇ ਪਹੁੰਚ ਗਿਆ ਮੈਂ ਜੀ।
ਪਰ ਸੱਠ।
ਹਾਂਜੀ
ਪਰ ਹਜੇ ਤੱਕ ਤੁ ਤੁਹਾਨੂੰ ਉਹ ਮਕਾਮ ਨਹੀਂ ਮਿਲਿਆ ਜੋ ਤੁਸੀਂ ਹਾਸਿਲ ਕਰਨਾ ਚਾਹੁੰਦੇ ਹੋ।
ਹਾਂਜੀ, ਜੋ ਮੈਂ ਚਾਹੁੰਦਾ ਸੀ ਉਹ ਨਹੀਂ ਮਿਲਿਆ ਜੀ।
ਸੁਪਨੇ ਇੰਨੇ ਵੱਡੇ ਸੀਗੇ, ਪਰ ਗਰੀਬੀ ਕਰਕੇ ਕਿਤੇ ਨਾ ਕਿਤੇ ਤੁਸੀਂ ਅੱਜ ਪਿੱਛੇ ਰਹਿ ਗਏ ਹੋ, ਕਿਸੇ ਨੇ ਤੁਹਾਨੂੰ ਬੜਾਵਾ ਨਹੀਂ ਦਿੱਤਾ।
ਹਾਂਜੀ ਹਾਂਜੀ, ਨਹੀਂ।
ਤੇ ਅੱਜ ਕਿਤੇ ਨਾ ਕਿਤੇ ਦੁੱਖ ਹੁੰਦਾ ਹੈ ਵੀ ਹਾਂ, ਜੇ ਤੁਹਾਨੂੰ ਤੁਹਾਡੇ ਕੋਲ ਪੈਸੇ ਹੁੰਦੇ ਜਾਂ ਤੁਹਾਨੂੰ ਤੁਹਾਡਾ ਕੋਈ ਹੱਥ ਫੜਦਾ ਤੇ ਅੱਜ ਤੁਸੀਂ ਵੀ ਨਾਮੀ ਕਲਾਕਾਰਾਂ ਵਿੱਚੋਂ ਇੱਕ ਹੁੰਦੇ।
ਹਾਂਜੀ, ਇਹ ਤਾਂ ਮਨ 'ਚ ਹੁੰਦਾ ਵੀ ਜਿੱਦਾਂ ਵੀ ਅੱਜ ਕੱਲ੍ਹ ਵੱਡੇ ਵੱਡੇ singer, ਉਹਨਾਂ ਦਾ ਨਾਮ ਹੈਗਾ, ਸਾਡਾ ਵੀ ਨਾਮ ਹੋਵੇ, ਸਾਡਾ ਵੀ ਨਾਮ ਹੁੰਦਾ ਜੇ ਸਾਡੇ ਕੋਲ ਖੁੱਲ੍ਹੇ ਪੈਸੇ ਹੁੰਦੇ।
ਹੂੰ
ਤਾਂ ਪੈਸੇ ਕਰਕੇ ਅਸੀਂ ਵੀ ਨਹੀਂ ਬਣ ਸਕੇ। ਅਤੇ ਚਲੋ ਆਪਾਂ ਇਹ ਕਹਿ ਸਕਦੇ ਹਾਂ ਵੀ ਉਹਨਾਂ ਦੀ ਕਿਸਮਤ ਹੈ ਵੀ ਆਪਾਂ ਕਿਸੇ ਨੂੰ ਦੋਸ਼ ਨਹੀਂ ਦੇ ਸਕਦੇ। ਮੈਂ ਸਮਝਦਾ ਵੀ ਜਿਵੇਂ ਸਿਆਣੇ ਕਹਿੰਦੇ ਆ ਵੀ ਵਕਤ ਤੋਂ ਪਹਿਲਾਂ ਅਤੇ ਕਿਸਮਤ ਤੋਂ ਜ਼ਿਆਦਾ ਕੁਛ ਨਹੀਂ ਮਿਲਦਾ ਜੀ।
ਹੂੰ ਬਿਲਕੁਲ।
ਮੈਂ ਇਹ ਸਮਝਿਆ ਵੀ ਸ਼ਾਇਦ ਮੈਨੂੰ ਖਰੇ ਸ਼ਾਇਦ ਬਜ਼ੁਰਗ ਹੋਇਆ ਵੇਲੇ ਹੀ ਮੈਨੂੰ ਇਹ ਮੌਕਾ ਮਿਲਣਾ, ਅਤੇ ਮੈਨੂੰ ਹੁਣ ਥੋੜ੍ਹੀ ਜਿਹੀ ਉਮੀਦ ਬਣ ਗਈ ਆ। ਜਿਹੜਾ ਮੈਂ ਗਾਣਾ ਚਲਾ ਰਿਹਾ ਆਪਣਾ, ਅੱਠ ਤਰੀਕ ਤੋਂ ਚੱਲਿਆ YouTube 'ਤੇ, ਮਾਂ ਬਾਪੂ ਵਰਗਾ ਹੋਰ ਨਹੀਂ। ਹਾਂਜੀ
ਤੇ ਅ, ਤੁਸੀਂ ਲਿਖਦੇ ਵੀ ਹੋ, ਗਾਉਂਦੇ ਵੀ ਹੋ, ਕਦੇ ਆਪਣੇ ਗਾਣੇ ਨੂੰ ਅੱਗੇ ਲੈ ਕੇ ਗਏ ਹੋ?
ਹਾਂਜੀ।
ਕਿਸੇ ਰਿਕਾਰਡਿੰਗ 'ਤੇ ਲੈ ਕੇ ਗਏ ਹੋ ਜਾਂ ਫਿਰ ਕਿਸੇ ਵੱਡੇ ਕਲਾਕਾਰ ਕੋਲ ਲੈ ਕੇ ਗਏ ਹੋ?
ਨਹੀਂ, ਉਹ ਉਹ ਮੈਂ ਕਿਤੇ ਨਹੀਂ ਲੈ ਕੇ ਗਿਆ। ਇਹ ਮੈਂ ਗਾਣਾ ਕਿਸੇ ਕੋਲ ਨਹੀਂ ਲੈ ਕੇ ਗਿਆ।
ਦੂਜੇ ਕੋਈ ਗਾਣਾ ਰਿਕਾਰਡਿੰਗ ਕਰਵਾਉਣ ਗਏ ਹੋ ਕਦੇ?
ਉੱਦਾਂ ਇੱਦਾਂ ਇੱਕ ਉਮੀਦ ਰਿਕਾਰਡਿੰਗ ਤੋਂ ਆ ਛੋਟੀ ਛੋਟੀਆਂ ਜਿਹੜੀ ਤਿੰਨ ਚਾਰ ਪਈਆਂ ਨੇ YouTube 'ਤੇ, ਰਿਕਾਰਡਿੰਗ ਹੋਈਆਂ ਜੀ। ਜੀ ਮੈਂ
ਤੁਸੀਂ ਦੱਸ ਰਹੇ ਸੀਗੇ ਵੀ ਮੈਂ ਸਾਈਕਲ ਤੇ ਗਿਆ ਸੀਗਾ ਆਪਣਾ ਸ-
ਉਹ ਮੈਡਮ ਜੀ ਬਹੁਤ ਦੇਰ ਦੀ ਗੱਲ ਆ, ਤੇ ਮੈਨੂੰ ਚੇਤਾ ਭੁੱਲ ਗਿਆ, ਮੈਂ ਯਾਦ ਕਰਾਤੀ ਤੁਸੀਂ।
ਜੀ।
ਬਈ ਮੈਂ ਸਾਈਕਲ 'ਤੇ ਗਿਆ ਸੀ fine town company, fine town company ਦੇ ਵਿੱਚ ਜਦੋਂ ਰਿਕਾਰਡ ਤੋਂ ਬਾਅਦ ਕੈਸਟਾਂ ਚੱਲੀਆਂ, ਕੈਸਟਾਂ ਨਵੀਆਂ ਨਵੀਆਂ ਚੱਲੀਆਂ।
ਓ ਜੀ।
ਪਹਿਲੇ ਤਾਂ ਰਿਕਾਰਡ ਹੁੰਦੇ ਸੀ, ਫਿਰ ਕੈਸਟਾਂ ਚੱਲੀਆਂ। ਫਿਰ ਮੈਂ ਵੀ ਗਿਆ ਉੱਥੇ, ਧੂੜ ਕੋਟੀਆ ਸਾਹਿਬ ਜੀ ਜਿਹੜੇ ਸੀ ਨਾ, ਉਹ ਬੱਚਿਆਂ ਨੂੰ ਉੱਥੇ ਜਿਹੜੀ ਟ੍ਰੇਨਿੰਗ ਲੈਂਦੇ ਨੇ ਯਾਨੀ ਕਿ, ਹਾਂਜੀ, ਅਤੇ ਉਹਦਾ ਮੈਨੂੰ ਬਿਠਾ ਲਿਆ ਵੀ ਹਾਂ ਵੀ ਤੂੰ ਕਿਵੇਂ ਆਇਆ।
ਜੀ।
ਮੈਂ ਜੀ ਮੈਂ ਥੋੜ੍ਹੇ ਜਿਹੇ ਗਾਣੇ ਚਾਹੁੰਦਾ ਵੀ ਮੇਰੀ ਵੀ ਇੱਕ ਛੋਟੀ ਜਿਹੀ ਕੈਸਟ ਬਣ ਜੇ।
ਹੂੰ।
ਅਤੇ ਉਹਨਾਂ ਨੇ ਕਿਹਾ ਵੀ ਬਾਈ, ਸੋਚਿਆ ਵੀ ਸਾਈਕਲ 'ਤੇ ਆਇਆ ਬੰਦਾ ਸਹੀ ਨਾ ਕੋਈ ਇੰਨਾ ਬਜਟ ਕਿੱਥੇ ਹੋਣਾ।
ਹੂੰ।
ਅਤੇ ਉਹਨਾਂ ਮੈਨੂੰ ਪਹਿਲੇ ਕਹਿ ਤਾ ਵੀ ਭਾਈ ਇਹ ਪੈਸੇ ਦਾ ਕੰਮ ਹੈ, ਇੰਨੇ ਪੈਸੇ ਦਾ ਤੇਥੋਂ ਹਿਸਾਬ ਹੈਗਾ, ਡੇਢ ਦੋ ਲੱਖ ਲੱਗੇਗਾ।
ਹੂੰ।
ਮੈਂ ਕਿਹਾ ਜੀ ਇੰਨਾ ਤਾਂ ਹੈ ਨਹੀਂ, ਵੀ ਜੇ ਤੁਸੀਂ ਥੋੜ੍ਹਾ ਜਿਹਾ ਮੇਰੀ ਹੈਲਪ ਕਰੋ, ਥੋੜ੍ਹੀ ਮੇਰੀ ਮਦਦ ਕਰੋ, ਅਤੇ ਸਾਡਾ ਥੋੜ੍ਹਾ ਤੁਸੀਂ ਕਰੋ, ਥੋੜ੍ਹਾ ਮੈਂ ਕਿਸੇ ਕੋਲ ਹੋਰ ਕੇ ਆਪਣੇ ਯਾਰਾਂ ਦੋਸਤਾਂ ਨੂੰ ਕਹਿ ਕੇ ਕਰ ਲਾਂ।
ਹੂੰ।
ਉਹਨਾਂ ਨੇ ਮੈਨੂੰ ਫਿਰ ਬੜਾ ਲੰਮਾ ਟਾਈਮ ਦਿੱਤਾ। ਉਹਨਾਂ ਕਿਹਾ ਜੀ ਉਹ ਪਹਿਲੇ ਜੀ ਆ ਰਣਜੀਤ ਮਨੀ ਦਾ ਗਾਣਾ ਹੋ ਰਿਹਾ, ਉਸ ਤੋਂ ਬਾਅਦ ਇੱਕ ਹੋਰ ਸੀ ਅਲੀ ਅਲੀ ਕਰਕੇ, ਇਹਨਾਂ ਦਾ ਨੰਬਰ, ਉਸ ਤੋਂ ਬਾਅਦ ਤਿੰਨ ਕੁ ਨੰਬਰ ਲਾਤੇ, ਉਸ ਤੋਂ ਬਾਅਦ ਤੇਰਾ ਨੰਬਰ ਲਾਵਾਂਗੇ।
ਹੂੰ।
ਉਨੀ ਦੇਰ ਨੂੰ ਫਿਰ ਉਹ ਟਾਈਮ ਨਿਕਲ ਗਿਆ ਜੀ।
ਹੂੰ।
ਅਤੇ ਫਿਰ ਮੈਨੂੰ ਵੀ ਪਤਾ ਲੱਗ ਗਿਆ ਸੀ ਇਹਨਾਂ ਪੈਸੇ ਇੰਨੇ ਮੰਗ ਲਏ ਮੈਥੋਂ, ਇੰਨੇ ਪੈਸੇ ਨਹੀਂ ਆਉਣੇ। ਫਿਰ ਉਹ ਉੱਥੇ ਹੀ ਗੱਲ ਰਹਿ ਗਈ ਜੀ।
ਕਿਤੇ ਨਾ ਕਿਤੇ ਮਨ ਦੁਖੀ ਹੁੰਦਾ ਕਿ ਪੈਸੇ ਕਰਕੇ ਅੱਜ ਤੁਸੀਂ ਇੰਨੇ ਪਿੱਛੇ ਰਹਿ ਗਏ, ਜੇ ਤੁਹਾਡੇ ਕੋਲ ਵੀ ਇੰਨੇ ਪੈਸੇ ਹੁੰਦੇ ਤੇ ਤੁਹਾਡਾ ਨਾਮ ਵੀ ਉਹਨਾਂ ਕਲਾਕਾਰ ਨਾਲ ਹੁੰਦਾ।
ਹਾਂਜੀ, ਜਿਵੇਂ ਉਹ ਮੈਨੂੰ ਧੂੜ ਕੋਟੀਆ ਸਾਹਿਬ ਕਹਿ ਰਹੇ ਸੀ, ਚਲੋ ਅੱਜ ਦੁਨੀਆ 'ਤੇ ਨਹੀਂ ਰਹੇ ਉਹ, ਅਤੇ ਜਿੱਦਾਂ ਉਹ ਕਹਿ ਰਹੇ ਸੀ ਵੀ ਡੇਢ ਦੋ ਲੱਖ ਲੱਗੇਗਾ, ਥੋੜ੍ਹੀ ਜਿਹੀ ਮਦਦ ਕਰਦੇ ਜੇ ਥੋੜ੍ਹਾ, ਅਤੇ ਮੈਂ ਉਦੋਂ ਮੇਰੇ ਕੋਲ ਪੈਸੇ ਨਹੀਂ ਤਾਂ ਅੱਜ ਮੈਂ ਵੀ ਉਹ ਕਲਾਕਾਰ ਵਾਂਗੂ ਮੇਰਾ ਵੀ ਨਾਮ ਹੁੰਦਾ, ਮੇਰੀ ਵੀ ਪਹਿਚਾਣ ਹੁੰਦੀ।
ਹੂੰ।
ਵੀ ਚਲੋ ਇੰਨਾ ਵੀ ਮੈਂ ਆਪਣੀ ਰਿਹਾਸਲ ਨੂੰ ਥੋੜ੍ਹਾ ਜਿਹਾ ਰਿਆਜ਼ ਨੂੰ ਨਹੀਂ ਛੱਡਿਆ ਹੋਇਆ, ਅੱਜ ਤੱਕ ਮੈਂ ਚਲਾਈ ਜਾ ਰਿਹਾ, ਚੱਲੀ ਜਾ ਰਿਹਾ। ਗੱਲ ਉਹੀ ਸਾਹਮਣੇ, ਆਪਾਂ ਕਿਸੇ ਨੂੰ ਦੋਸ਼ ਨਹੀਂ ਦੇਣਾ ਚਾਹੁੰਦੇ, ਕਿਸਮਤ ਆਪਣੀ ਆਪਣੀ। ਗੱਲ ਜਿਹੜੀ ਪਹਿਲੇ ਕਹੀ ਸੀ ਵੀ ਵਕਤ ਤੋਂ ਪਹਿਲੇ ਕਿਸਮਤ ਤੋਂ ਜ਼ਿਆਦਾ, ਵਕਤ ਤੋਂ ਪਹਿਲੇ ਕੁਛ ਨਹੀਂ।
ਕਿਸੇ ਕਿਸੇ ਅ, ਗਾਇਕ ਨੂੰ ਫੋਲੋ ਕਰਦੇ ਹੋ ਕਿ ਹਾਂ ਮੈਂ ਉਹਦੇ ਵਰਗੀ ਸਿੰਗਿੰਗ ਕਰਾਂ ਜਾਂ ਉਹਦੇ ਵਰਗਾ ਹੀ ਮੇਰਾ ਨਾਮ ਹੋਵੇ?
ਇਹ ਮੈਂ ਸੋਚਿਆ ਸੀ ਵੀ ਜਿਹੜਾ ਜੋ ਆਪਣੇ ਦਿਲੋਂ ਗੱਲ ਹੋਵੇ, ਜੋ ਆਪਣੇ ਅੰਦਰੋਂ ਆਵਾਜ਼ ਆਵੇ, ਉਹ ਕੁਆਲਿਟੀ ਬਣਾਓ, ਕਿਸੇ ਦੀ ਨਕਲ ਕਰਨ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ।
ਹੂੰ। ਹੂੰ। ਹੂੰ।
ਅਤੇ ਮੈਂ ਚਾਹੁੰਦਾ ਵਾਂ ਵੀ ਆਪਣੀ ਪਹਿਚਾਣ ਆਪਣੀ ਹੋਵੇ।
ਤੇ ਵੈਸੇ ਅੱਜ ਤੱਕ ਤਾਂ ਮੈਂ ਸੋਚਿਆ ਨਹੀਂ ਕਦੀ ਵੀ ਮੈਂ ਉਹਦੇ ਵਰਗਾ ਗਾਵਾਂ ਜਾਂ ਉਹਦਾ ਵਰਗਾ ਗਾਵਾਂ, ਪਰ ਇਹ ਹੈ ਵੀ ਜਿਹੜੇ ਗਾਣੇ ਲੋਕੀ ਗਾ ਰਹੇ ਨੇ ਉਹ ਆਪਣੀ ਜਗ੍ਹਾ 'ਤੇ ਸਭ ਵਧੀਆ ਗਾ ਰਹੇ ਆ, ਉਹਨਾਂ ਨੂੰ ਸਾਨੂੰ ਸੁਣ ਕੇ ਸ਼ੌਂਕ ਪਿਆ।
ਜੀ।
ਹਾਂਜੀ।
ਤੇ ਜਿਹੜੀ ਆ ਤੁਸੀਂ ਸਾਈਕਲ ’ਤੇ ਕੱਪੜੇ ਲੈ ਕੇ ਵੇਚਦੇ ਹੋ, ਦਿਹਾੜੀ ਨਿਕਲ ਜਾਂਦੀ ਉਹਦੇ ਨਾਲ?
ਦਿਹਾੜੀ ਮੈਡਮ ਜੀ ਕਦੀ ਬਣ ਜਾਂਦੀ ਹੈ ਅਤੇ ਕਦੀ ਨਹੀਂ ਬਣਦੀ, ਕਦੀ ਖਾਲੀ ਵੀ ਆ ਜਾਂਦੇ ਹਾਂ ਮੁੜ ਕੇ। ਹਾਂਜੀ।
ਨਿਰਾਸ਼ਾ ਨਹੀਂ ਹੁੰਦੀ ਕਿ ਕਈ ਵਾਰੀ ਇੱਦਾਂ ਹੁੰਦਾ ਹੈ ਵੀ ਇੱਕ ਪਰਿਵਾਰ ਦੇ ਵਿੱਚ ਪਰਿਵਾਰ ਦੇ ਵਿੱਚ ਰਹਿ ਰਹੇ ਹੋ, ਸੌ ਕੰਮ ਹੁੰਦੇ ਨੇ, ਖਰਚੇ ਵੀ ਸੌ ਕੁ ਹੁੰਦੇ ਨੇ, ਵੀ ਜਦੋਂ ਖਾਲੀ ਹੱਥ ਜਾ ਰਹੇ ਹੋ ਕਿ ਵੀ ਕਿਸੇ ਨਾ ਕਿਸੇ ਦਾ ਕਿਸੇ ਚੀਜ਼ ਨੂੰ ਦਿਲ ਕਰਦਾ ਵੀ ਪੈਸੇ ਨਾ ਹੋਣ, ਕਿੰਨੇ ਕੁ ਨਿਰਾਸ਼ਾ ਹੁੰਦੀ ਉਸ ਟਾਈਮ?
ਮੈਡਮ ਜੀ, ਤੁਸੀਂ ਗੱਲ ਬੜੀ ਪੁਰਾਣੀ ਛੇੜਤੀ, ਹੁਣ ਦਿਲ ਨੂੰ ਉਹ ਨਾ ਗੱਲ ਜਗਾ ਦਿੱਤੀ। ਬੜਾ ਬੜਾ ਵਕਤ ਦੇਖਿਆ ਆ।
ਜੀ।
ਆਹੀ ਮੇਰਾ ਸਾਈਕਲ, ਮੈਂ ਘਰੋਂ ਫੇਰੀ ਲਾਉਣ ਨਿਕਲਿਆ ਸੀ, ਫੇਰੀ ਲਾਉਣ ਨਿਕਲਿਆ ਅਤੇ ਮਾਂ ਰੱਖਿਆ ਹੋਇਆ ਸੀ ਅਤੇ ਮੇਰਾ ਸਾਈਕਲ ਪੈਂਚਰ ਹੋ ਗਿਆ।
ਜੀ। ਅੱਛਾ।
ਜਿਸ ਟਾਈਮ ਦੀ ਮੈਂ ਸ਼ੁਰੂਆਤ ਕੀਤੀ, ਪੈਂਚਰ ਹੋ ਗਿਆ ਅਤੇ ਫਿਰ ਮੈਂ ਪੈਂਚਰ ਹੀ ਸਾਈਕਲ ਜਿਹੜਾ ਦੋ ਤਿੰਨ ਘੰਟੇ ਗਲੀਆਂ 'ਚ ਚਲਾਉਂਦਾ ਰਿਹਾ।
ਹੂੰ। ਹੂੰ।
ਫਿਰ ਮੈਂ ਇੱਕ ਉੱਥੇ ਸੂਟ ਵੇਚਿਆ, ਸੂਟ ਵੇਚਿਆ ਵਿਕਿਆ ਅਤੇ ਫਿਰ ਮੈਂ ਪੈਂਚਰ ਲਵਾ ਕੇ ਫਿਰ ਚੱਲਿਆ। ਐਸਾ ਵੀ ਮੇਰੇ 'ਤੇ ਵਕਤ ਆਇਆ ਵੀ ਚਲੋ ਮਾਲਕ ਦੀ ਕਿਰਪਾ ਵਾ, ਅੱਜ ਦਿਹਾੜੀ ਬਣ ਜਾਂਦੀ ਆ ਮਾੜੀ ਮੋਟੀ, ਘਰ ਦਾ ਗੁਜ਼ਾਰਾ ਹੁਣ ਚੱਲੀ ਜਾਂਦਾ। ਉਦੋਂ ਤਾਂ ਬਹੁਤਾ ਹੀ ਮਾੜਾ ਵਕਤ ਵੇਖਿਆ ਹੈ ਜੀ। ਚਲੋ ਉਹ ਵੀ ਨਿਕਲ ਗਿਆ, ਇਹ ਵੀ ਨਹੀਂ ਰਹਿਣਾ। ਹੁਣ ਗੱਲ ਉਹੀ ਆ ਵੀ ਜਦੋਂ ਕੋਈ ਜਿਵੇਂ ਤੁਸੀਂ ਸਮਝ ਲਓ ਵੀ ਉਹ ਮਾਲਕ ਨੇ ਮਦਦ ਦਾ ਦਰਿਆ ਬਣਾ ਕੇ ਤੁਹਾਨੂੰ ਭੇਜਤਾ, ਮੇਰੀ ਆਵਾਜ਼ ਨੂੰ ਤੁਸੀਂ ਇਹਨਾਂ ਸਰੋਤਿਆਂ ਤੱਕ ਪਹੁੰਚਾਉਣ ਵਾਸਤੇ ਮਾਲਕ ਨੇ ਤੁਹਾਨੂੰ ਭੇਜਤਾ ਮੇਰਾ ਮਦਦ ਕਰਨ ਵਾਸਤੇ ਜੀ।
ਬਿਲਕੁਲ ਬਿਲਕੁਲ।
ਹਾਂਜੀ।
ਤੇ ਜਾਂਦੇ ਜਾਂਦੇ ਇੱਕ ਦੋ ਲਾਈਨਾਂ ਸਾਡੇ ਆਡੀਅੰਸ ਲਈ, ਜੇ ਕਿ ਤੁਹਾਨੂੰ ਜਿਹੜੇ ਸਾਡੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਜਾਂਦੇ ਜਾਂਦੇ ਇੱਕ ਲਾਸਟ ਤੋਹਫਾ ਕੀ ਦੇਣਾ ਚਾਹੋਗੇ?
ਲਾਸਟ ਤੋਂ ਬਾਅਦ ਇਹੀ ਕਹੂੰਗਾ ਜੀ ਵੀ ਜਿਹੜਾ ਮੇਰਾ ਹੁਣ ਮਾਂ ਬਾਪੂ ਵਾਲਾ ਗਾਣਾ ਆਇਆ, ਇਹਨੂੰ ਚੰਗਾ ਲੱਗਿਆ ਤੇ ਲਾਇਕ ਸ਼ੇਅਰ ਜ਼ਰੂਰ ਕਰ ਦਿਓ।
ਹਾਂ। YouTube ਦਾ ਨਾਮ ਕੀ ਹੈ ਤੁਹਾਡਾ?
ਅਤੇ YouTube ਤੋਂ ਦਿਲ ਆਪਣਾ ਪੰਜਾਬੀ, ਹਾਂਜੀ, ਉਹ ਮੇਰਾ ਚੈਨਲ ਦਾ ਨਾਮ ਰੱਖਿਆ ਦਿਲ ਆਪਣਾ ਪੰਜਾਬੀ।
ਅੱਛਾ। ਦਿਲ ਆਪਣਾ ਪੰਜਾਬੀ ਜਿਹੜਾ ਇਹਨਾਂ ਦਾ YouTube channel ਆ, ਤੇ ਇਹਨਾਂ ਦਾ ਜਿਹੜਾ Song ਆ ਉਹ ਸੁਣ ਲਿਓ, ਤੇ ਜਾਂਦੇ ਜਾਂਦੇ ਅਸੀਂ ਤੁਹਾਨੂੰ ਦੋ ਲਾਈਨਾਂ ਹੋਰ ਸੁਣਵਾ ਦਿੰਨੇ ਆ।
ਆ ਲੱਗ ਜਾ ਗੁਰਾਂ ਦੇ ਚਰਨੀ ਨੇਕੀਆਂ ਖੱਟ ਲੈ ਵੇ, ਆ ਲੱਗ ਜਾ ਗੁਰਾਂ ਦੇ ਚਰਨੀ ਨੇਕੀਆਂ ਖੱਟ ਲੈ ਵੇ, ਪੜ੍ਹ ਲੈ ਗੁਰਾਂ ਦੇ ਬਾਣੀ ਦੁਖੜੇ ਹਰ ਲੈ ਵੇ, ਪੜ੍ਹ ਲੈ ਗੁਰਾਂ ਦੇ ਬਾਣੀ ਦੁਖੜੇ ਹਰ ਲੈ ਵੇ, ਹਰ ਲੈ ਵੇ। ਹਰ ਲੈ ਵੇ, ਹਰ ਲੈ ਵੇ, ਦੁਖੜੇ ਹਰ ਲੈ ਵੇ।
ਆਪਣੇ ਤੋਂ ਪਹਿਲਾਂ ਤੂੰ ਹੋਰਾਂ ਲਈ ਮੰਗ ਲੈ ਵੇ, ਮੰਗਣ ਤੋਂ ਪਹਿਲਾਂ ਤੇਰੀ ਝੋਲੀ ਭਰ ਜਾਵੇ। ਆਪਣੇ ਤੋਂ ਪਹਿਲਾਂ ਤੂੰ ਹੋਰਾਂ ਲਈ ਮੰਗ ਲੈ ਵੇ, ਮੰਗਣ ਤੋਂ ਪਹਿਲਾਂ ਤੇਰੀ ਝੋਲੀ ਭਰ ਜਾਵੇ। ਓ ਨੇੜੇ ਹੋ ਕੇ, ਆਪ ਨੇੜੇ ਹੋ ਕੇ ਸੁਣਦਾ ਤੂੰ ਦੁੱਖੜੇ ਦੱਸ ਲੈ ਵੇ, ਪੜ੍ਹ ਲੈ ਗੁਰਾਂ ਦੇ ਬਾਣੀ ਦੁੱਖੜੇ ਹਰ ਲੈ ਵੇ।
ਵਾਹ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਉਮੀਦ ਕਰਦੇ ਹਾਂ ਤੁਹਾਨੂੰ ਵੀ ਇਹਨਾਂ ਦੀ ਜਿਹੜੀ ਕਹਾਣੀ ਹੈ ਤੇ Song ਬਹੁਤ ਜ਼ਿਆਦਾ ਵਧੀਆ ਲੱਗੋ ਹੋਊਗਾ। ਉਮੀਦ ਹੈ, ਸੁਪਨੇ ਬਹੁਤ ਵੱਡੇ ਨੇ, ਲੇਕਿਨ ਹੱਥ ਦੇ ਵਿੱਚ ਪੈਸੇ ਨਾ ਹੋਣ ਕਰਕੇ ਗਲੀਆਂ ਗਲੀਆਂ ਦੇ ਵਿੱਚ ਇਹਨਾਂ ਨੂੰ ਜਾ ਕੇ ਕੱਪੜੇ ਵੇਚਣੇ ਪੈ ਰਹੇ ਆ। ਤੁਸੀਂ ਇਹ ਜੇ ਇਹਨਾਂ ਨੂੰ ਸਪੋਰਟ ਕਰਨਾ ਚਾਹੁੰਦੇ ਹੋ, ਇਹਨਾਂ ਦਾ YouTube ਜਿਹੜਾ ਚੈਨਲ ਹੈ, ਇਹਨਾਂ ਨੇ ਦੱਸਿਆ ਹੈ, ਤੇ ਉਹਨੂੰ ਸਬਸਕ੍ਰਾਈਬ ਕਰ ਲਿਓ ਜੀ, ਤੇ ਜਿਹੜਾ ਇਹਨਾਂ ਦਾ ਨਵਾਂ Song ਆਇਆ ਉਹਨੂੰ ਜ਼ਿਆਦਾ ਤੋਂ ਜ਼ਿਆਦਾ ਪਿਆਰ ਦੇ ਦਿਓ। ਜੇ ਤੁਹਾਡੀ ਵੀ ਕੁਝ ਇੱਦਾਂ ਦੀ ਕਹਾਣੀ ਹੈ ਤੇ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਤੇ ਇੱਦਾਂ ਦੇ ਅਪਡੇਟ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਕਰਨ ਕੁਮਾਰ ਨਾਲ।